ਪੰਜਾਬੀ ਸਿਨੇਮੇ ਦੇ ਅੰਦਰ ਇੱਕ ਨਿਊ ਕਮਰ ਦੇ ਨਾਲ ਪ੍ਰੋਜੈਕਟ ਖੜਾ ਕਰਨਾ ਥੋੜਾ ਮੁਸ਼ਕਿਲ ਆ। ਰਿਕਵਰੀ ਹਰ ਬੰਦੇ ਦੇ ਮਨ 'ਚ ਆਉਂਦੀ ਆ ਕਿ ਵੀ ਇਹ ਫਿਲਮ ਨੂੰ ਕੀ ਨਵਾਂ ਬੰਦਾ ਥੀਏਟਰ 'ਚ ਖਿੱਚ ਲਿਆਊਗਾ ਆਡੀਅੰਸ ਨੂੰ? ਹਰ ਬੰਦਾ ਡਰਦਾ, ਤਾਂ ਨਵੇਂ ਬੰਦੇ ਨਾਲ ਪ੍ਰੋਜੈਕਟ ਖੜਾ ਕਰਨਾ ਮੁਸ਼ਕਿਲ ਹੁੰਦਾ। ਇਸੇ ਕਰਕੇ ਆਪਾਂ ਦੇਖਦੇ ਹਾਂ ਕਿ ਜਿਹੜੇ ਨਵੇਂ ਬੰਦਿਆਂ ਦੇ ਪ੍ਰੋਜੈਕਟਸ ਹੁੰਦੇ ਆ, ਮੋਸਟਲੀ ਉਹ ਆਪ ਪ੍ਰੋਡਿਊਸ ਕਰਦੇ ਆ, ਉਹਨਾਂ ਦੇ ਉਹਨਾਂ ਦੀ ਫੈਮਿਲੀ ਪ੍ਰੋਡਿਊਸ ਕਰਦੀ ਆ, ਕਿਉਂ ਕਰਕੇ ਉਹ ਰਿਸਕ ਲੈ ਸਕਦੇ ਆ ਵੀ ਚਲੋ ਜੇ ਸਾਡਾ ਬੱਚਾ ਨਹੀਂ ਚੱਲਿਆ ਤਾਂ ਸਾਡਾ ਫਿਰ ਅਸੀਂ, ਪਰ ਫਿਰ ਵੀ ਇੱਕ ਬੱਚੇ ਦੇ ਮਨ ਕਰਕੇ ਅਸੀਂ ਇੱਕ ਰਿਸਕ ਲੈਂਦੇ ਹਾਂ। ਤੇ ਕਈ ਇਹ ਨਹੀਂ ਗੱਲ ਹੈਗੀ ਕਿ ਬਿਲਕੁਲ ਹੀ ਚਾਂਸ ਨਹੀਂ ਹੁੰਦਾ, ਚਾ ਐ ਨਹੀਂ ਹੈ। ਦੇਖੋ, ਵੈਸੇ ਹੀ ਡਾਇ- ਜਿਹੜਾ ਹੈ ਗੈਂਬਲ ਆ ਫਿਲਮ ਮੇਕਿੰਗ, ਤਾਂ ਨਿਊ ਕਮਰ ਦੇ ਨਾਲ ਥੋੜਾ ਜਿਹਾ ਗੈਂਬਲ ਜ਼ਿਆਦਾ ਹੋ ਜਾਂਦਾ ਕਿ ਉਹ ਪਤਾ ਨਹੀਂ ਹੁੰਦਾ ਆਪਾਂ ਨੂੰ ਕਿ ਲੋਕੀ ਪਹਿਲੇ ਦਿਨ ਆਉਣਗੇ, ਫਿਲਮ ਦੇਖਣ ਆਉਣਗੇ ਨਵੇਂ ਬੰਦੇ ਨੂੰ ਦੇਖ ਕੇ। ਪਰ ਇਹ ਵੀ ਹੈ ਕਿ ਫਿਲਮਾਂ ਚੱਲੀਆਂ ਨੇ, ਨਵੇਂ ਬੰਦਿਆਂ ਨਾਲ ਵੀ ਚੱਲੀਆਂ ਨੇ। ਅੱਜ ਜਿਹੜੇ ਪੁਰਾਣੇ ਹੋ ਗਏ, ਉਹ ਵੀ ਤਾਂ ਕਦੇ ਨਵੇਂ ਸੀਗੇ। ਐਂ ਜਿਹੜੇ ਅੱਜ ਨਵੇਂ ਆਉਣਗੇ, ਉਹ ਵੀ ਐਸਟੈਬਲਿਸ਼ ਹੋਣਗੇ, ਪੁਰਾਣੇ ਹੋਣਗੇ ਜੀ। ਤੇ ਹੁਣ ਆਪਾਂ ਵਿਕਰਮ ਦੀ ਗੱਲ ਕਰੀਏ, ਵਿਕਰਮ ਦੇ ਕੰਮ ਤੋਂ ਕਿਤੇ ਨਹੀਂ ਲੱਗਦਾ ਕਿ ਇੱਕ ਨਿਊ ਕਮਰ ਆ। ਇਹ ਪੂਰਾ ਵਿਕਰਮ ਬਾਜਵਾ ਪੂਰੇ ਪ੍ਰੈਪਰੇਸ਼ਨ ਦੇ ਨਾਲ ਫਿਲਮਾਂ 'ਚ ਆਏ ਨੇ, ਪੂਰੀ ਤਿਆਰੀ ਨਾਲ ਆਏ ਨੇ। ਮੈਂ ਕਹਿੰਦਾ ਤਿੰਨ ਚਾਰ ਸਾਲ ਤੋਂ ਇਹਨਾਂ ਦੇ ਮਨ ਦੇ ਅੰਦਰ ਸੀ ਮੈਂ ਫਿਲਮਾਂ 'ਚ ਕੰਮ ਕਰਨਾ, ਤੇ ਉਹਦੇ ਲਈ, ਉਹਦੀ ਤਿਆਰੀ ਲਈ ਜੋ ਜੋ ਵੀ ਉਹਨਾਂ ਨੂੰ ਕਰਨਾ ਚਾਹੀਦਾ ਸੀ, ਉਹਨਾਂ ਨੇ ਕੀਤਾ। ਤਾਂ ਹੁਣ ਅੱਜ ਮੈਂ ਜਦ ਉਹਨਾਂ ਨਾਲ ਸੀਨਸ ਕਰਦਾ ਤਾਂ ਲੱਗਦਾ ਹੀ ਨਹੀਂ ਕੋਈ ਨਵਾਂ ਬੰਦਾ ਕੰਮ ਕਰ ਰਿਹਾ, ਐਂ ਲੱਗਦਾ ਕਿ ਬੰਦਾ ਪੂਰੀ ਪੂਰੀ ਪ੍ਰੈਪਰੇਸ਼ਨ ਦੇ ਨਾਲ ਆਇਆ, ਜੋ ਕਿ ਬਹੁਤ ਵਧੀਆ ਗੱਲ ਹੈ ਜੀ।